ਜਿੰਨੇ ਵੀ ਇਸ ਮੈਨੂੰ ਮੀਡੀਆ ਰਾਹੀਂ ਹਨਾ ਮਾਧਿਅਮ ਰਾਹੀਂ ਵੇਖ ਰਹੇ ਨੇ, ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ ਗੱਲਬਾਤ ਹੋਈ ਹੈ ਜੀ ਕਿਸੇ ਨਾਲ?
ਬਾਈ, ਹਾਲਤ ਕਿੱਦਾਂ ਦੀ ਆ? ਤੁਸੀਂ ਜਾ ਕੇ ਆਏ ਹੋ, ਦੇਖ ਕੇ ਆਏ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਂ, ਗੱਲਬਾਤ ਹੋਈ ਹੈ ਜੀ?
ਡਾਕਟਰ ਕੀ ਕਹਿ ਰਿਹਾ?
ਕੀ ਨਹੀਂ ਵੀਰੇ, ਹਜੇ ਤੱਕ ਹਜੇ ਤੱਕ ਬਹੁਤ ਨਾਜ਼ੁਕ ਆ ਵੀਰੇ। ਬਾਕੀ ਅਰਦਾਸਾਂ ਕਰੋ, ਤੁਹਾਨੂੰ ਵੀ ਇੱਥੇ ਇੱਥੇ ਖੜੇ ਵੀ ਬਸ ਅਰਦਾਸ ਕਰੋ ਤੇ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ।
ਸੋ ਮਨਕੀਰਤ ਔਲਖ ਜੀ ਜੋ ਕਿ ਹੁਣੇ ਅਪਡੇਟ ਦੇ ਕੇ ਗਏ ਹੈ, ਉਹਨਾਂ ਨੇ ਕਿਹਾ ਕਿ ਤੁਹਾਡੀਆਂ ਅਰਦਾਸਾਂ ਦੀ ਜਿਹੜੀ ਇਸ ਵਕਤ ਰਾਜਵੀਰ ਜਵੰਦਾ ਜੀ ਨੂੰ ਜ਼ਰੂਰਤ ਹੈ, ਸਭ ਵੱਧ ਤੋਂ ਵੱਧ ਅਰਦਾਸ ਕਰੋ, ਪਰਮਾਤਮਾ ਤੇ ਵਿਸ਼ਵਾਸ ਰੱਖੋ, ਕੋਈ ਨਾ ਕੋਈ ਚਮਤਕਾਰ ਜਿਹੜਾ ਹੈ ਜ਼ਰੂਰ ਹੋਏਗਾ। ਸੋ ਕਿਹਾ ਜਾ ਰਿਹਾ ਹੈ ਕਿ ਥੋੜੀ ਸਿਹਤ ਜਿਹੜੀ ਹੈ ਪਹਿਲਾਂ ਨਾਲੋਂ ਅ, ਦੱਸੀ ਜਾ ਰਹੀ ਹੈ, ਅ, ਜਿੱਦਾਂ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਵੈਂਟੀਲੇਟਰ ਤੇ ਹੈ, ਫਿਲਹਾਲ ਸਪੈਸ਼ਲ ਟੀਮ ਜਿਹੜੀ ਹੈ ਫੋਰਟਿਸ ਦੀ ਉਹ ਉਹਨਾਂ ਦਾ ਇਲਾਜ ਕਰ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਪਹਿਲਾਂ ਨਾਲੋਂ ਥੋੜੇ ਬਹੁਤ ਸਟੇਬਲ ਨੇ, ਅ, ਹਾਲਤ ਦੇ ਵਿੱਚ ਜਿਹੜਾ ਇਹ ਅ, ਸੁਧਾਰ ਦੱਸਿਆ ਜਾ ਰਿਹਾ ਹੈ। ਜਿਵੇਂ ਕਿ ਮਨਕੀਰਤ ਔਲਖ ਜੀ ਨੇ ਦੱਸਿਆ ਕਿ ਤੁਹਾਡੇ ਸਾਰਿਆਂ ਦੀਆਂ ਅਰਦਾਸਾਂ ਦੀ ਜਿਹੜੀ ਹੈ ਇਸ ਵਕਤ ਜ਼ਰੂਰਤ ਹੈ। ਤਾਂ ਸਾਰੇ ਕਲਾਕਾਰ ਜਿਹੜੇ ਨੇ ਪਹੁੰਚ ਰਹੇ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ। ਤਾਂ ਸਾਰਿਆਂ ਨੂੰ ਇੱਕ ਹੀ ਅਪੀਲ ਕਰਾਂਗੇ ਕਿ ਰਾਜਵੀਰ ਜਵੰਦਾ ਜੀ ਦੇ ਲਈ ਅ, ਜ਼ਰੂਰ ਅਰਦਾਸ ਕਰੋ ਤਾਂ ਕਿ ਇੱਕ ਚਮਤਕਾਰ ਜਿਹੜਾ ਹੈ ਸਾਨੂੰ ਵੀ ਦੇਖਣ ਨੂੰ ਮਿਲੇ। ਤਾਂ ਹੋਰ ਅਪਡੇਟ ਦੇ ਲਈ ਤੁਸੀਂ ਬਣੇ ਰਹੋ Rozana Spokesman ਦੇ ਨਾਲ। ਮੈਂ ਸਿਮਰਨ, ਕੈਮਰਾਮੈਨ ਬਿੰਤੇਸ਼ ਦੇ ਨਾਲ।